ਸਰ ਇੱਕ ਮਿੰਟ
ਜੀ ਸਰ, ਜੀ ਸਰ, ਕੀ ਸਾਰਾ ਮਾਮਲਾ ਜੀ?
ਜੀ ਸਰ।
ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਮੁਕੱਦਮਾ ਨੰਬਰ ਚੌਦਾਂ ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ। ਇਹ ਛੱਬੀ ਤਰੀਕ ਨੂੰ ਰਾਤ ਨੂੰ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਆਪਣੇ ਜਿਹੜੇ ਮੁਦਈ ਹੈਗੇ ਨੇ ਮੁਕੱਦਮਾ ਦੇ, ਉਹ ਆਪਣੇ ਹੋਸਪਿਟਲ ਗੁਰੂ ਨਾਨਕ ਦੇਵ ਹੋਸਪਿਟਲ ਤੋਂ ਪਿੱਛੋਂ ਜਾ ਰਹੇ ਸੀਗੇ। ਹੁਣ ਉਹ ਤਿੰਨ ਬੰਦਿਆਂ ਨੇ ਦਾਤਰ ਵਿਖਾ ਕੇ ਉਹਨਾਂ ਦੇ ਦਾਤਰ ਨਾਲ ਇੰਜਰਡ ਕਰਕੇ ਉਹਨਾਂ ਕੋਲ ਐਕਟੀਵਾ ਜਿਹੜੀ ਆ, ਇਲੈਕਟ੍ਰੋਨਿਕ ਐਕਟੀਵਾ ਸੀਗੀ ਉਹਨਾਂ ਦੀ, ਉਹ ਖੋਹ ਲਈ ਸੀਗੀ। ਸੋ ਇਮੀਡੀਏਟਲੀ ਪੁਲਿਸ ਨੇ ਜਿਹੜੀ ਐਕਟੀਵਿਟੀ ਕਰਦਿਆਂ ਹੋਇਆਂ ਜਿਹੜਾ ਹੈਗਾ ਉਹਨਾਂ ਮੁ- ਦੋਸ਼ੀਆਂ ਨੂੰ ਜਿਹੜਾ ਟ੍ਰੇਸ ਕਰਕੇ ਫੜ ਲਿਆ ਤੇ ਜਿਹਦੇ ਵਿੱਚ ਅ, ਸਹਿਲਦੀਪ ਸਿੰਘ ਜਿਹੜਾ ਹੈਗਾ ਕੋਹਾਟਵਿੰਡ ਜਿਹੜਾ ਹਿੰਦੂਆਂ, ਮਨਿੰਦਰ ਸਿੰਘ ਤੇ ਸਨੀ ਸਿੰਘ, ਇਹਨਾਂ ਤਿੰਨਾਂ ਸਾਥੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਕੋਲ ਜਿਹੜਾ ਵ- ਵਾਰਦਾਤ ਵਿੱਚ ਵਰਤਿਆ ਗਿਆ ਦਾਤਰ, ਬੇਸਬਾਲ ਤੇ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਹੋਰ ਰਿਕਵਰ ਕੀਤੀ ਹੈ।
ਸਰ, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਪਿਛਲੇ ਕੁਝ ਸਮੇਂ 'ਚ, ਤੇ ਸਾਰੀਆਂ ਇਹਨਾਂ ਨੂੰ ਕੀਤੀਆਂ ਗਈਆਂ?
ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਵਾਰਦਾਤਾਂ ਹੋਰ ਮੰਨੀਆਂ, ਜਿਨ੍ਹਾਂ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੇ ਹੈ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ?
ਦੇਖੋ, ਜਿਹੜੇ ਸਹਿਲਦੀਪ ਸਿੰਘ ਹੈਗਾ, ਇਹਦੇ ਉੱਤੇ ਤਿੰਨ ਚਾਰ ਸਾਲ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਤਿੰਨ ਸੌ ਉਨਾਸੀ ਬੀ ਦਾ ਜਿਹੜਾ ਹੈਗਾ ਦਰਜ ਹੋਇਆ ਸੀਗਾ। ਸੋ ਆਪਾਂ ਕਹਿ ਸਕਦੇ ਹਾਂ ਦੋ ਤਿੰਨ ਸਾਲ ਤੋਂ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ।
ਸਰ, ਸੌਫਟ ਟਾਰਗੇਟ ਨੂੰ ਕਰਦੇ ਸੀ?
ਆਪਾਂ ਕਹਿ ਸਕਦੇ ਹਾਂ ਕਿਉਂਕਿ ਹੁਣ ਹਸਪੀਟਲ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਹੈਗਾ ਰਾਤ ਨੂੰ ਇੱਕ ਡੇਢ ਵਜੇ, ਦੋ ਵਜੇ ਜਾ ਰਿਹਾ, ਤਾਂ ਉਹ ਥੋੜਾ ਬੰਦਾ ਇਕੱਲਾ ਵੇਖ ਕੇ ਜਿਹੜਾ ਵੀ ਬੰਦਾ ਇਕੱਲਾ ਸੀਗਾ ਉਹਦੇ ਤੇ ਅਟੈਕ ਕਰਦੇ ਸੀਗੇ। ਇਹਨਾਂ ਕਾਫੀ ਹੁਣ ਠੱਲ ਪਏਗੀ ਜਿਹੜੀ ਇਹਦੇ ਜਿਹੜੀਆਂ ਜੀ, ਅ, ਦਾਤਰ ਇਹਨਾਂ ਨੇ ਜਿਹੜਾ ਵਰਤਿਆ ਸੀਗਾ।
ਸ਼ਾਰਪ ਵੈਪਨ ਵਗੈਰਾ ਸਰ, ਗਨ ਕਾਫੀ ਅਹ, ਪਿੱਛੇ ਜਿਹੇ ਅੰਮ੍ਰਿਤਸਰ ਦੀ ਪੁਲਿਸ ਨੇ ਕਾਫੀ ਕੇਸ ਕੀਤੇ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਗਨ ਦਾ ਇਸੇ ਕਰਕੇ ਇਸਤੇਮਾਲ ਵੀ ਕਰਦੇ ਨੇ ਜਾਂ ਸ਼ਾਰਪ ਜਿਹੜੇ ਹੈਗੇ ਨੇ ਵੈਪਨ ਦੀ ਜ਼ਿਆਦਾ ਯੂਜ਼ ਕੀਤੇ ਜਾ ਰਹੇ ਨੇ ਕੁਝ ਸਮੇਂ ਤੋਂ ਜੋ?
ਕੁਝ ਸਮੇਂ ਤੋਂ ਜਿੱਦਾਂ ਜਿਵੇਂ ਜਿਵੇਂ ਕ੍ਰਾਈਮ ਜਿਹੜਾ ਹੈਗਾ ਥੋੜਾ ਵਾਇਲੈਂਟ ਹੋ ਰਿਹਾ, ਉਵੇਂ ਉਵੇਂ ਜਿਹੜੀਆਂ ਰਿਕਵਰੀ ਵੀ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਵਧ ਰਹੀਆਂ ਤੇ ਬਟ ਇਹ ਚੱਲਦਾ ਹੀ ਰਹਿੰਦਾ ਹੈ ਕ੍ਰਾਈਮ ਦੇ ਵਿੱਚ ਤਾਂ ਹਮੇਸ਼ਾ ਕੁਛ ਨਾ ਕੁਛ।
ਕੁਝ ਕ੍ਰਿਮੀਨਲ ਬੈਕਗ੍ਰਾਉਂਡ ਹੈ ਕਿ ਉਹਨਾਂ ਦਾ?
ਹਾਂ, ਇਹ ਸਹਿਲਦੀਪ ਦੀ ਹੈਗੀ ਹੈ। ਇਹਦੇ ਉੱਤੇ ਪਹਿਲਾਂ ਵੀ ਮੁਕੱਦਮਾ ਜਿਹੜਾ ਹੈਗਾ, ਇਹਦੇ ਇੱਕ ਘੁਮਾਣ ਥਾਣਾ ਹੈਗਾ, ਮੈਂ ਸੌਰੀ ਮਹਿਤਾ, ਉਹਦੇ ਵਿੱਚ ਜਿਹੜਾ ਹੈਗਾ ਇਹਦੇ ਉੱਤੇ ਮੁਕੱਦਮਾ ਤਿੰਨ ਸੌ ਉਨਾਸੀ ਬੀ ਦਾ ਦਰਜ ਹੈ।
ਸਰ, ਇੱਕ ਖੰਨਾ ਪੇਪਰ ਮਿਲ ਦੇ ਨੇੜੇ ਵੀ ਇਸੇ ਇਸੇ ਤਰੀਕੇ ਨਾਲ ਵਾਰਦਾਤ ਕੀਤੀ ਗਈ ਸੀ, ਉਹ ਵੀ ਇਹਨਾਂ ਦਾ ਹੀ ਕੀਤੀ ਗਈ ਇਹਨਾਂ ਵੱਲੋਂ?
ਨਹੀਂ, ਉਹ ਨਹੀਂ ਹੈਗੀ ਆ, ਉਹ ਦੂਸਰੀ ਹੈ, ਬਟ ਉਹ ਵੀ ਬਹੁਤ ਜਲਦੀ ਅਸੀਂ ਕਰ ਲਾਂਗੇ।
ਕਿੰਨੀ ਕੁ ਵਾਰਦਾਤਾਂ ਮੰਨ ਚੁੱਕੇ ਨੇ ਅੱਜ ਤੱਕ? ਕਿਉਂਕਿ ਬਹੁਤ ਸਾਰੀ
ਦੇਖੋ, ਤਿੰਨ ਵਾਰਦਾਤਾਂ ਹੋ ਹੀ ਗਈਆਂ। ਇੱਕ ਵਾਰਦਾਤ ਜਿਹੜੀ ਇਹਨਾਂ ਨੇ ਕੀਤੀ ਹੈ, ਦੋ ਇਹਨਾਂ ਕੋਲ ਮੋਟਰਸਾਈਕਲ ਹੋਰ ਰਿਕਵਰ ਕੀਤੇ ਹੈ। ਤਿੰਨ ਵਾਰਦਾਤਾਂ ਇਹ ਹੈ, ਪਹਿਲਾਂ ਚੌਥੀ ਆਲਰੇਡੀ ਹੈ। ਤਿੰਨ ਚਾਰ ਵਾਰਦਾਤਾਂ ਦੇ ਵਿੱਚ ਤੁਸੀਂ ਹੈਬਚੁਅਲ ਕ੍ਰਿਮੀਨਲ ਹੀ ਹੈਗੇ।
ਹੋਰ ਵੀ ਲੋਕ ਉਹਨਾਂ ਨਾਲ ਮੌਜੂਦ ਹੈਗੇ ਨੇ?
ਜਿਹੜੇ ਤਿੰਨ ਸੀਗੇ, ਇਹਨਾਂ ਤਿੰਨਾਂ ਨੂੰ ਫੜ ਲਿਆ ਸੀ ਇਹਨਾਂ ਨੇ।
ਜਿਹੜੇ ਗੈਂਗ ਇਹਨਾਂ ਦੇ ਕੋਲੋਂ ਜੇ ਇੱਕ ਤਾਂ ਜਿਹੜਾ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ ਦਾਤਰ ਉਹ ਰਿਕਵਰ ਕੀਤਾ, ਇਲੈਕਟ੍ਰੋਨਿਕ ਜਿਹੜੀ ਸਕੂਟਰੀ ਇਹਨਾਂ ਨੇ ਖੋਹ ਕੀਤੀ ਸੀ ਉਹ, ਤੇ ਦੋ ਮੋਟਰਸਾਈਕਲ ਹੋਰ ਇਹਨਾਂ ਕੋਲ ਰਿਕਵਰ ਕੀਤੇ ਜਿਹੜੇ ਉਹ ਵੀ
ਸਰ, ਕੀ ਕੀ ਟ੍ਰੇਸ ਹੋਇਆ ਜੀ ਇਹਨਾਂ ਤੋਂ? ਜੱਜ ਸਾਹਿਬ, ਗਨ ਜਿਹੜਾ ਗਨ ਹਾਊਸ ਦੇ ਵਿੱਚ ਜਿਹੜਾ ਇੱਕ ਇੰਸੀਡੈਂਟ ਹੋਇਆ ਸੀ, ਉਹਦੇ ਲਈ ਕੋਈ ਅਪਡੇਟ ਹੈ ਜੇ ਕਿ ਉਹ ਅਹ, ਤੱਕ ਚੱਲ ਰਿਹਾ?
ਬਹੁਤ ਜਲਦੀ ਤੁਹਾਨੂੰ ਦੇਵਾਂਗੇ ਜੀ ਉਹਨਾਂ ਦੇ ਕੋਲ।
ਤੇ ਸਰ, ਇਹਨਾਂ ਦੇ ਨਾਲ ਹੋਰ ਵੀ ਬੰਦੇ ਐਸੋਸੀਏਟ ਸੀ, ਕਿ ਕਿਵੇਂ ਉਹਨੂੰ ਟਾਰਗੇਟ ਕਰਦੇ ਸੀ ਜਿਹੜਾ ਆਪਣਾ ਬੰਦਾ?
ਦੇਖੋ, ਜਿੱਦਾਂ ਹੋਸਪਿਟਲ ਦੇ ਲਾਗੇ ਕੋਈ ਵੀ ਬੰਦਾ ਰਾਤ ਨੂੰ ਨਿਕਲਦਾ ਹੈਗਾ ਆਪਣੀ ਸਕੂਟਰੀ ਲੈ ਕੇ ਜਾਂ ਕੋਈ ਵੀ ਬੰਦਾ ਨਿਕਲ, ਜਿਹੜਾ ਇਕੱਲਾ ਵੇਖਿਆ ਜਿੱਦਾਂ ਥੋੜਾ ਹੈਗਾ, ਇਹ ਤਿੰਨ ਬੰਦੇ ਸੀਗੇ, ਜਿਹੜਾ ਇਕੱਲਾ ਹੈਗਾ ਓਵਰਪਾਵਰ ਕਰਕੇ ਉਹਨਾਂ ਨੂੰ ਖੋਹ ਕਰ ਲਿਆ।
ਇਹਨਾਂ ਨਾਲ ਹੋਰ ਵੀ ਬੰਦੇ ਹੈਗੇ ਆ ਕਿ ਨਹੀਂ ਹੈਗੇ?
ਹਾਂਜੀ ਹਾਂਜੀ, ਇਹਨਾਂ ਦੇ ਨਾਲ ਤਿੰਨ ਬੰਦੇ, ਦੋ ਬੰਦੇ ਹੋਰ ਮਨਿੰਦਰ ਤੇ ਸਨੀ ਸੀਗੇ ਨਾ ਇਹਨਾਂ ਦੇ ਨਾਲ ਸਹਿਲਦੀਪ ਦੇ, ਉਹ ਵੀ ਫੜੇ ਗਏ ਨੇ, ਤਿੰਨੇ ਫੜੇ ਨੇ ਗ੍ਰਿਫਤਾਰ।
ਉਹ ਵਾਲੇ ਨਹੀਂ। ਤਿੰਨਾਂ ਤੋਂ ਇਲਾਵਾ ਹੋਰ ਵੀ ਇਹਨਾਂ ਦਾ ਕੋਈ ਗੈਂਗ?
ਨਹੀਂ, ਤਿੰਨਾਂ ਤੋਂ ਇਲਾਵਾ ਹੋਰ ਕੋਈ ਨਹੀਂ, ਤਿੰਨਾਂ ਦਾ ਹੀ ਗਰੁੱਪ ਸੀਗਾ ਇੱਕ ਜਿਹੜੇ।
ਤੇ ਅਸੈਂਬਲ ਗੁਰੂ ਨਾਨਕ ਹਸਪਤਾਲ 'ਚ ਹੁੰਦੇ ਸੀ ਸਾਰੇ?
ਜੇ ਹੁਣ ਤਾਂ ਦੇਖੋ ਜੀ, ਜਿਹੜੇ ਹੈਗੇ ਆਪਣੇ ਜਿਹੜੇ ਕੋਹਾੜੇ ਪਿੰਡ, ਜਿਹੜਾ ਹਿੰਦੂਆਂ ਪਿੰਡ ਹੈਗਾ ਮਹਿਤੇ ਤੋਂ, ਉੱਥੋਂ ਆਏ ਸੀਗੇ ਔਰ ਉੱਥੋਂ ਇਹ ਕਰਕੇ ਆਏ ਸੀਗੇ ਆਪਣੇ ਮਾਈਂਡ ਬਣਾ ਕੇ ਵੀ ਅਸੀਂ ਅੰਮ੍ਰਿਤਸਰ ਦੇ ਜਾ ਕੇ ਵਾਰਦਾਤ ਕਰਾਂਗੇ।
ਹੋਰ ਵੀ ਵਾਰਦਾਤਾਂ ਸਰ ਕੀਤੀ ਹੋਊਗੀ, ਉਹਦੇ ਵਾਸਤੇ ਕੀ ਕੀਤਾ?
ਜ਼ਰੂਰ ਬਰੀਕੀ ਨਾਲ ਪੁੱਛਗਿੱਛ ਕਰਕੇ ਉਹ ਵੀ ਤੁਹਾਨੂੰ ਜਿਹੜੀ ਹੈਗੀ ਆ ਦੱਸਾਂਗੇ। ਇਹ ਵਾਰਦਾਤ ਪੁੱਛਗਿੱਛ ਕੀਤੀ ਤਾਂ ਹੀ ਦੋ ਹੋਰ ਮੋਟਰਸਾਈਕਲ ਨਿਕਲੇ। ਹੁਣ ਸੈਕੰਡ ਦੂਸਰੀ ਜਿਹੜੀ ਹੈਗੀ।